ਸਤਿ ਸ੍ਰੀ ਅਕਾਲ ਜੀ, ਮੈਂ ਥਾਰਾ ਗੱਲਾਂ ਕਲਾਕਾਰ ਪਰਮਜੀਤ ਲਾਡਾ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਕਰ ਰਿਹਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਵੀਰ, ਇਸਕੇ ਵਿੱਚ ਮਾਂ ਯੋ ਪਹਿਲੀ ਖਬਰ ਜਲੰਧਰ ਲੈ ਚੱਲਾਂ, ਜਿੱਥਾ ਪੰਜਾਬ ਕਾ ਮੁੱਖ ਮੰਤਰੀ ਭਗਵੰਤ ਮਾਨ ਇਸਨੇ ਨਵੇਂ ਘਰ ਕਾ ਗ੍ਰਹਿ ਪ੍ਰਵੇਸ਼ ਕਰਿਆ ਔਰ ਕਹਿ ਰਿਹਾ ਵੀਰ ਜਲੰਧਰ ਕੀਆਂ ਉਪ ਚੋਣਾਂ ਆਪਾਂ ਜਿੱਤ ਕੇ ਹਟेंगे। ਯਾਰ ਯੋ ਫੋਟੋ ਪਾਈ ਵੀਰ, ਘਰ ਕੇ ਬਾਹਰਲੇ ਪਾਸੇ ਯੋ ਕਹਿ ਲੋ ਵੀ ਭਗਵੰਤ ਮਾਨ ਖੜਿਆ ਔਰ ਉਸਕੀ ਘਰ ਵਾਲੀ ਖੜੀ ਔਰ ਗੈਲ ਵਾਹ ਗੁੜੀਆ ਜਿਹੜੀ ਨਵੀਂ ਜੰਮੀ ਉਸ ਨੂੰ ਲੈ ਕੇ ਉੱਥਾ ਖੜੇ ਵੀਰ। ਔਰ ਜਲੰਧਰ ਵੈਸਟ ਵਿਧਾਨ ਸਭਾ ਖੇਤਰ ਦੇ ਵਿੱਚੋਂ ਹੋਣੇ ਵਾਲੀ ਉਪ ਚੋਣਾਂ ਮਾ ਇਹ ਭਗਵੰਤ ਮਾਨ ਨੇ ਜਲੰਧਰ ਕੈਂਟ ਇਲਾਕੇ ਕੇ ਵਿੱਚ ਮਕਾਨ ਕਿਰਾਏ ਪਾ ਲੈ ਲਿਆ। ਅੱਜ ਵਾਹ ਆਪਣੀ ਘਰ ਵਾਲੀ ਡਾਕਟਰ ਗੁਰਪ੍ਰੀਤ ਔਰ ਆਪਣੀ ਕੁੜੀ ਗੈਲ ਗ੍ਰਹਿ ਪ੍ਰਵੇਸ਼ ਕਰਿਆ। ਇਸ ਮੌਕੇ ਪਰ ਜਲੰਧਰ ਕੇ ਦੀਪਨਗਰ ਇਲਾਕੇ ਮੇਂ ਪੁਲਿਸ ਨੇ ਸੁਰੱਖਿਆ ਕੇ ਪ੍ਰਬੰਧ ਕਰ ਲਏ ਵੀਰ ਬੜੇ। ਯੋ ਕਹਿ ਲੋ ਵੀ ਯੋ ਦੀਪਨਗਰ ਵਾਲੇ ਇਬ ਮਾੜਾ ਜਿਹਾ ਨਾਕਿਆਂ ਦੇ ਬਚ ਕੇ ਜਾਇਆ ਕਰਿਓ, ਕਿਉਂਕਿ ਭਗਵੰਤ ਮਾਨ ਉਰਾ ਰਹੇਗਾ ਫਿਰ ਪੁਲਿਸ ਕੀ ਚੌਕਸੀ ਵਧੇਗੀ। ਜਿਹੜੀਆਂ ਸ਼ਰਾਰਤਾਂ ਥੰਮ ਕਰੇ ਤੇ ਵਾਹ ਹੀ ਸ਼ਰਾਰਤਾਂ ਹੋਣੀਆਂ ਨਹੀਂ। ਇਹ ਮੁੱਖ ਮੰਤਰੀ ਭਗਵੰਤ ਮਾਨ ਜੋ ਜਲੰਧਰ ਵੈਸਟ ਕੀ ਉਪ ਚੋਣ ਵਾਸਤਾ ਕਮਾਨ ਇਸਨੇ ਸੰਭਾਲ ਲਈ ਹੈ, ਜਿਸਕੇ ਚੱਲਦੇ ਉਸਨੇ ਮਤਲਬ ਯੋ ਕਹਿ ਲੋ ਵੀ ਦੀਪਨਗਰ ਇਲਾਕੇ ਕੇ ਵਿੱਚ ਮਾਂ ਇੱਕ ਮਕਾਨ ਲਿਆ ਕਿਰਾਏ ਪਰ, ਜਿਸ ਪਾ ਉਸਨੇ ਮਤਲਬ ਗ੍ਰਹਿ ਪ੍ਰਵੇਸ਼ ਕਰਿਆ। ਇਸ ਮੌਕੇ ਪਾ ਉਸਕੀ ਘਰ ਵਾਲੀ और यो उसकी ਕੁੜੀ ਔਰ ਸੀਐਮ ਭਗਵੰਤ ਮਾਨ ਥਾ ਗ੍ਰਹਿ ਪ੍ਰਵੇਸ਼ ਕੇ ਚੱਲਦੇ ਪੁਲਿਸ ਨੇ ਪਹਿਲੇ ਜਲੰਧਰ ਕੇ ਦੀਪਨਗਰ ਇਲਾਕੇ ਤਰ੍ਹਾਂ ਪਹਿਲਾਂ ਦੱਸਿਆ ਵੀ ਇਹ ਭਗਵੰਤ ਮਾਨ ਉਰਾ ਵੀਰ ਖੜ ਗਿਆ। ਇਹ ਭਗਵੰਤ ਮਾਨ ਕਹਿ ਰਿਹਾ ਗਾ ਖੁਸ਼ ਹੋ ਦੇ ਵੀਰ ਯੋ ਸੀਟ ਮਾਨਾ ਜਿੱਤਣੀ ਜਿੱਤਣੀ। ਔਰ ਭਗਵੰਤ ਮਾਨ ਯੋ ਕਹਿ ਰਿਹਾ ਵੀਰ ਵੋਟਾਂ ਕੇ ਵਿੱਚ ਮਾਂ ਮਤਲਬ ਇਹ ਤੁਹਾਨੂੰ ਪਤਾ ਹੀ ਵੀਰ ਯੋ ਦੋ ਹਜ਼ਾਰ ਸਤਾਈ ਕੀ ਵਿਧਾਨ ਸਭਾ ਚੋਣਾਂ ਤੱਕ ਮਤਲਬ ਉਰੇ ਹੀ ਰਹੇਗਾ, ਕਹਾ ਵੀ ਉਰੇ ਹੀ ਲੈ ਲਿਆ ਪੱਕਾ ਘਰ, ਆਪਾਂ ਨੇ ਕਰ ਲਿਆ ਕੰਮ। ਆ ਦੇਖ ਲਿਓ ਵੀਰ ਕਿਤੇ ਬਾਰੀ ਕੰਮ ਨਾ ਹੋ ਜਾਏ। ਪਹਿਲਾਂ ਵੀ ਇਨਕੀ ਇੱਕ ਲੀਡਰ ਨੇ ਉਹ ਕੋਠੀ ਜੀ ਦੱਬ ਲਈ ਦੀ ਸੀ, ਉਹ ਦੇਖਿਓ ਵੀਰੇ ਉਹ ਬਾਅਦ ਮਾ ਬਾਈ ਕੰਮ ਹੋ ਜੇ। ਚਲੋ ਖੈਰ ਬਾਕੀ ਤੋਂ ਸਿਆਣਾ ਭਗਵੰਤ ਮਾਨ ਹੀ ਉਹ ਆਪਾਂ ਕਹਿ ਸਕਾਂ। ਔਰ ਵੀਰ ਜੋ ਕਹਿ ਲਓ ਵੀ ਇਸਕੇ ਵਿੱਚ ਮੈਂ ਕਹਿ ਰਿਹਾ ਵੀ ਫਾਇਦਾ ਯੋ ਹੋਵੇਗਾ ਵੀ ਦੁਆਬਾ ਮਾਝਾ ਖੇਤਰ ਮਾਝੇ ਖੇਤਰ ਕੇ ਜਿਹੜੇ ਮਤਲਬ ਲੀਡਰ ਇਹਨਾਂ ਗੱਲ ਦਾ ਸੰਪਰਕ ਵਧੀਆ ਹੋ ਜਾਏਗਾ। ਔਰ ਯੋ ਥਾਰੇ ਦਵਾਰ ਕਾ ਯੋ ਕਾ ਪ੍ਰੋਗਰਾਮ ਜਿਹੜਾ ਸਰਕਾਰ ਥਾਰੇ ਦਵਾਰ ਪ੍ਰੋਗਰਾਮ ਬੜਾ ਬੜਾਵਾ ਮਿਲੇਗਾ। ਕਹਾ ਵੀ ਇਸਕੇ ਵਿੱਚ ਮਾਂ ਨਵਾਂ ਮਕਾਨ ਇੱਕ ਸੌ ਇਕੱਤੀ ਮਰਲੇ ਮਾ ਬਣਿਆ ਵਾ ਵੀਰ, ਜਿਸਕੇ ਵਿੱਚ ਮਾਂ ਯੋ ਕਹਿ ਲਓ ਵੀ ਪਿਛਲੇ ਮਹੀਨੇ ਪੇਂਟਿੰਗ ਹੋਈ ਮੁਰੰਮਤ ਕਰੀ ਸੀ। ਔਰ ਪਹਿਲਾ ਚਰਚਾ ਚੱਲ ਰਹੀ ਥੀ ਵੀ ਸੀਐਮ ਭਗਵੰਤ ਮਾਨ ਨੇ ਗ੍ਰਹਿ ਪ੍ਰਵੇਸ਼ ਕਰਨੇ ਔਰ ਕਰਨਾ ਕਿ ਨਹੀਂ ਕਰਨਾ, ਪਰ ਬੁੱਧਵਾਰ ਨੂੰ ਇਸਨੇ ਦਿਨ ਚੁਣ ਲਿਆ। ਔਰ ਤੁਹਾਨੂੰ ਦੱਸਾਂ ਵੀ ਉਹ ਭਗਵੰਤ ਮਾਨ ਨੇ ਉਸਕੀ ਟੀਮ ਨੂੰ ਹੋਟਲ ਮਾ ਰੁਕਣਾ ਪਿਆ ਥਾ ਔਰ ਇਸੀ ਕਰਕੇ ਉਪ ਚੋਣਾਂ ਮਾ ਨਾ ਇਹ ਭਗਵੰਤ ਮਾਨ ਕਹਿ ਰਿਹਾ ਵੀ ਕਿਰਾਏ ਕਾ ਘਰੇ ਲੈ ਲਿਆ ਵੀਰ, ਘੜੀ ਘੜੀ ਕਿੱਥਾ ਉੱਥਾ ਰੋਜ਼ ਹੋਟਲਾਂ ਮਾ ਜਾਂਦੇ ਫਿਰੇਂਗੇ।
ਫਿਰ ਕੱਲ੍ਹ ਨੂੰ ਹਿਸਾਬ ਵੀ ਦਿਖਾਣਾ ਪਵੇਗਾ ਨਾ ਵੀਰ, ਵੀ ਹਿਸਾਬ ਨਾ ਦਿਖਾਇਆ ਫਿਰ ਚੱਕਰ ਪੈ ਜਾਣਾ। ਔਰ ਉਧਰ ਭਗਵੰਤ ਮਾਨ ਕੇ ਵੀ ਲੀਡਰ ਕੰਮ ਕਰਨ ਲੱਗ ਗਏ ਵੀਰ, ਸਾਰੇ ਮੰਤਰੀ ਸੰਤਰੀ ਕੰਮਾਂ ਮਾ ਲੱਗ ਗਏ ਵੀਰ। ਕੀਟਨਾਸ਼ਕਾਂ ਔਰ ਦਵਾਈਆਂ ਕੀ ਵਰਤੋਂ ਨੂੰ ਘਟਾਉਣ ਦਾ ਸਮਾਂ ਆ ਗਿਆ, ਯੋ ਕੁਲਤਾਰ ਸਿੰਘ ਸੰਧਵਾਂ ਕਹਿ ਰਿਹਾ ਵੀਰ। ਸੰਧਵੇਂ ਨੇ ਜੋ ਬਿਆਨ ਦਿਆ ਵੀਰ, ਪੰਜਾਬ ਮਾ ਕਹਾ ਵੀ ਖਤਰਨਾਕ ਕੀਟਨਾਸ਼ਕ ਦਵਾਈਆਂ ਕੀ ਵਰਤੋਂ ਨੂੰ ਘਟਾਓ, ਯੋ ਪ੍ਰਗਟਾਵਾ ਕਰਿਆ ਪੰਜਾਬ ਦਾ ਸਪੀਕਰ ਕੁਲਤਾਰ ਸੰਧਵਾਂ। ਇਸਨੇ ਕਹਾ ਵੀ ਮਨੁੱਖੀ ਜੀਵਨ ਬਚਾਣਾ, ਸਿਹਤ ਕਾ ਕਾਇਮ ਰੱਖਣੀ, ਇਸ ਚੀਜ਼ ਦਾ ਹਵਾਲਾ ਦਿਆ। ਔਰ ਬਾਹ ਕਹਿ ਰਿਹਾ ਵੀ ਪੰਜਾਬ ਕੇ ਵਿੱਚ ਮਾਂ ਵੀ ਵਿਧਾਨ ਸਭਾ ਸਕੱਤਰੇਤ ਕੇ ਵਿੱਚ ਬਹੁਤ ਖਤਰਨਾਕ ਕੀਟਨਾਸ਼ਕਾਂ ਕੀ ਵਰਤੋਂ ਕੇ ਮੁੱਦੇ ਪਰ ਚਰਚਾ ਵਿਸ਼ਾ ਕਰਿਆ ਔਰ ਕਾ ਵਰਕਸ਼ਾਪ का भी ਆਪਾਂ ਇੰਤਜ਼ਾਮ ये तो ਲਾਣਾ ਪਈ, ਇਹ तो करेंगे भी ਸਾਰੇ ਪਾਸੇ ਜਾਣਾ ਪਵੇਗਾ, क्या करें। ਔਰ ਉਧਰ ਸੂਬੇ ਕੇ ਵਿੱਚ ਮਾਂ ਯੋ ਕਹ ਰਿਹਾ ਵੀ ਯੋ ਤਿੰਨ ਲੱਖ ਚੁਤਾਲੀ ਹਜ਼ਾਰ ਚਾਰ ਸੌ ਬਹੱਤਰ ਦਿਵਿਆਂਗਾਂ ਨੂੰ U D I D card ਜਾਰੀ ਕਰੇਗੀ ਬੀਬੀ ਬਲਜੀਤ ਕੌਰ, ਇਹ ਝਾੜੂ ਵਾਲਿਆਂ ਦੀ ਲੀਡਰ ਵੀਰ। ਔਰ ਮੁੱਖ ਮੰਤਰੀ ਭਗਵੰਤ ਮਾਨ ਕੀ ਅਗਵਾਈ ਮੈਂ ਕਾ ਸੂਬੇ ਕੇ ਵਿੱਚ ਦਿਵਿਆਂਗ ਵਿਅਕਤੀ ਜਿਹੜੇ ਇਨਕੇ ਭਲੇ ਕੇ ਵਾਸਤਾ ਵਚਨਬੱਧ ਕਾ ਇਹਨਾਂ ਨੂੰ ਕਹਾ ਆਪਾਂ ਕਾਰਡ ਦਵੇਂਗੇ, U I E D card ਯੋ ਜਾਰੀ करेंगे। और इसके ਵਿੱਚ ਮੈਂ ਕਹਾ ਵੀ ਇਸਤਰੀ ਬਾਲ ਵਿਕਾਸ ਮੰਤਰੀ ਉਹ ਡਾਕਟਰ ਬਲਵੀਰ ਕੌਰ, ਇਹ ਬਲਜੀਤ ਕੌਰ ਈਸ਼ ਨੇ ਦੱਸਿਆ ਵੀ ਮਤਲਬ ਕਹਿਣੇ ਦਾ ਭਾਵ ਬਈ ਈਵ ਇਹਨਾਂ ਕੇ ਲੀਡਰ ਲੂਡਰ ਲੱਗ ਗਏ ਕੰਮ ਕਰਨ ਸਾਰੇ ਵੀਰ। ਇਹਨਾਂ ਨੂੰ ਪਤਾ ਜਿਸ ਤਰ੍ਹਾਂ ਉਹ ਕੈਨੇਡਾ ਦੇ ਵਿੱਚ ਮੈਂ ਦੇਖ ਲਿਓ ਜਸਟਨ ਟਰੂਡੋ ਨੂੰ ਵੀ ਬਹੁਤ ਵਹਿਮ ਥਾ ਕਾ ਵੀ ਸੈਂਟ ਪੌਲ ਵਾਲੀ ਸੀਟ ਤੋਂ ਮੰਨ ਜਿੱਤੇ ਲੈਣੀ। ਆਹ ਦੇਖ ਲਿਓ ਵੀਰ, ਕੰਜ਼ਰਵੇਟਿਵ ਪਾਰਟੀ ਕੇ ਉਹ ਬੰਦੇ ਨੇ ਹਰਾ ਕਾ ਮਾਰਿਆ ਉਸਨੂੰ, ਲਾਲਸੀ ਨੂੰ, ਲਾਲਸੀ ਚਰਚ ਨੂੰ, ਕਹਾ ਵੀ ਪੰਜ ਸੌ ਬਾਨਵੇਂ ਪਤਾ ਕਿਤਨੀ ਵੋਟਾਂ ਬਾਹਰ ਆਤੀ ਵੀਰ। ਈਵ ਉਧਰ ਟਰੂਡੋ ਤੇ ਕਹਿ ਰਹੇ ਅਸਤੀਫਾ ਲਿਓ, ਉਧਰ ਉਨਕਾ ਵੀ ਉਹ ਰੌਲਾ ਬਹੁਤ ਚੱਲ ਰਿਹਾ ਵੀਰ। ਇਸੀ ਕਰਕੇ ਕਹਿ ਲਿਓ ਵੀ ਕੰਮ ਤਾਂ ਕਰਿਆ ਨਹੀਂ, ਉਨਕੇ ਲੀਡਰ ਕਹੀਂ ਰੌਲਾ ਵੀ ਚੱਕ ਰਹੇ ਸੀ ਦਾ ਵਿਰੋਧ ਕਰ ਰਹੇ, ਪਰ ਕਹਿ ਰਹੇ ਚਲੋ ਕੋਈ ਬਾਤ ਨਹੀਂ, ਪਰ ਯੋ ਇਸੀ ਤਰ੍ਹਾਂ ਯੋ ਯੋ ਕਹਿ ਲਓ ਵੀ ਉਰਾ ਵੀ ਲੱਗ ਗਏ ਉਹ ਕੰਮ ਕਰਨ, ਉਹਨਾਂ ਨੂੰ ਪਤਾ ਵੀ ਜੇ ਨਾ ਕਰਿਆ ਕੰਮ ਤੇ ਕੱਲ੍ਹ ਨੂੰ ਵਿਹਲਾ ਕਰ ਘਰਾਂ ਭੇਜ ਦੇਂਗੇ ਵੀਰ। ਲੋਕਾਂ ਦਾ ਕਿਆ ਵੀ ਲੋਕਾਂ ਤੋਂ ਵੋਟ ਪਾਣੀ ਨਹੀਂ। ਜਿਸ ਤਰ੍ਹਾਂ ਇਹ ਦੇਖ ਲਿਓ ਇਹ ਜਲੰਧਰ ਵੈਸਟ ਵਾਲੀ ਜਿਹੜੀ ਉਹ ਸੀਟ ਜਿਮਨੀ ਚੋਣ ਵਾਲੀ, ਮੈਨੂੰ ਤਾਂ ਯੋ ਵੀ ਨਹੀਂ ਲੱਗਦਾ ਜਿੱਤ ਜਾਏਗੀ ਵੀਰ, ਮੈਨੂੰ ਬਹੁਤ ਔਖਾ ਲੱਗ ਰਿਹਾ ਪੂਰਾ। ਮੈਨੂੰ ਲੱਗ ਰਿਹਾ ਵੀ ਉਹ ਇਹ ਕਮਲ ਕੇ ਫੁੱਲ ਵਾਲੇ ਜੀਤ ਜਾਏਂਗੇ ਵੀਰ, ਕਮਲ ਕੇ ਫੁੱਲ ਵਾਲਿਆਂ ਦਾ ਜ਼ੋਰ, ਬਾਕੀ ਕਾਂਗਰਸ ਪਾਰਟੀ ਦਾ ਵੀ ਜ਼ੋਰ ਹੈ ਕਿਉਂਕਿ ਉਰਾ ਚੰਨੀ ਜਿੱਤਿਆ ਵੀਰ, ਲੋਕਾਂ ਨੇ ਤਾਜ਼ਾ ਹੱਥ ਹੱਥ ਪੰਜਾ ਚਲਾਇਆ ਵਾ, ਉਹ ਵੀ ਨਹੀਂ ਪਤਾ ਵੀ ਹੱਥ ਪੰਜੇ ਨੂੰ ਫੇਰ ਵੋਟ ਪੈ ਜੇ, ਇਸ ਕਰਕੇ ਉਹ ਸਾਰਾ ਚੱਕਰ ਪੈ ਰਿਹਾ ਵੀਰ। ਔਰ ਯੋ ਇਵੇਂ ਇਹਨਾਂ ਨੂੰ ਕੰਮ ਕਰਨੇ ਪਵੇਂਗੇ ਕਿ ਚਲੋ ਯੋ ਕਹਿ ਲਓ ਵੀ ਚੋਣ ਜਾਬਤਾ ਤੋਂ ਨਹੀਂ ਲੱਗਿਆ ਵਾ। ਔਰ ਇਸੀ ਕੇ ਵਿੱਚ ਮੈਂ ਯੋ ਕਹਿ ਲਓ ਵੀ P S P C L ਨੇ ਯੋ ਕਹਿ ਲਓ ਵੀ ਪਹਿਲ ਕਦਮੀ ਕਰਤੀ ਕਾ ਪੈਂਤੀ ਕਿਲੋਵਾਟ ਕੀ ਸਮਰੱਥਾ ਕੇ ਤਿੰਨ ਸੋਲਰ ਰੁੱਖ ਲਾਏ, ਇਹ ਤਿੰਨ ਯੋ ਕਹਿ ਲਓ ਵੀਰ ਭਗਵੰਤ ਮਾਨ ਜੀ ਯੋ ਪਾਰਟੀ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਗਤੀਸ਼ੀਲ ਪਾਵਰ ਸਟੇਟ ਕਾਰਪੋਰੇਸ਼ਨ ਲਿਮਟਿਡ ਨੇ ਪਟਿਆਲਾ ਸ਼ਹਿਰ ਕੇ ਵੱਖ-ਵੱਖ ਇਲਾਕਿਆਂ 'ਮਾ ਪੰਜ ਕਿਲੋਵਾਟ ਕੇ ਸੱਤ ਸੋਲਰ ਦਰਖਤ ਲਾਤੇ, ਮਤਲਬ ਪੈਂਤੀ ਕਿਲੋਵਾਟ ਲਾਈਟ ਬਣਾਵੇਂਗੇ ਉਹ ਵੀਰਾ। ਔਰ ਇਸ ਪ੍ਰੋਜੈਕਟ ਦਾ ਉਦਘਾਟਨ ਬਿਜਲੀ ਮੰਤਰੀ ਜੋ ਕਾ ਹਰਭਜਨ ਸਿੰਘ ਈਟੀਓ ਇਸਨੇ ਕਰਿਆ। ਸੱਤ ਸੋਲਰ ਦਰਖਤਾਂ ਦੇ ਉੱਪਰ ਇਹ ਰੀਬਨ ਕੱਟ ਕਾ। ਇਹੋ ਕਹਿ ਲਓ ਵੀਰ, ਬਾਕੀ ਛੇ ਸੋਲਰ ਦਰਖਤ ਪਟਿਆਲੇ ਕੇ ਵਿੱਚ ਮਾਂ P S P C L ਕੇ ਪਾਵਰ ਕਲੋਨੀਆਂ ਕੇ ਵਿੱਚ ਮਾਂ ਲਾਵੇਂਗੇ ਸੋਲਰ ਦਰਖਤ। ਯੋ ਕਹਿ ਵੀ ਆਪਣੇ ਇਲਾਕੇ ਮੈਂ ਲਗਾ ਦਾ ਟੈਸਟ ਕਰ ਰਹੇ, ਮਤਲਬ ਕਹਿ ਲਓ ਵੀ ਕੰਮ ਸਾਰੇ ਲਾਗੇ ਕਰਨ। ਮੇਰਾ ਕਹਿਣੇ ਦਾ ਮਤਲਬ ਉਹ ਇਹਨਾਂ ਨੂੰ ਪਤਾ, ਜੇ ਕੰਮ ਨਾ ਕਰਿਆ ਫਿਰ ਚੱਕਰ ਪੈ ਜਾਣਾ। R P S P C L ਦੀਆਂ ਜਿਹੜੀਆਂ ਕੰਧਾਂ ਇਸਕੇ ਉੱਪਰ ਤੇਰਾਂ ਮੈਗਾਵਾਟ ਸੋਲਰ ਪਾਵਰ ਪ੍ਰੋਜੈਕਟਾਂ ਦੀ ਸਥਾਪਨਾ ਵਾਸਤੇ ਟ੍ਰੇਡਿੰਗ ਪ੍ਰਤੀਕਿਰਿਆ ਚੱਲ ਰਹੀ ਹੈ। ਹਰਭਜਨ ਮੈਂ ਕਹਿ ਰਿਹਾ ਕਹਾ ਵੀ ਸੋਲਰ ਦਰਖਤ ਸਾਫ ਔਰ यो का भी नवीन योग ऊर्जा स्रोत का भी ताजी ये लाइट बना कर दमेंगे। मतलब कुल मिला के यो कह लो भी उत्था काम हो रहा। और इसी करके यो नशे का कारोबार भी ਚੱਕਿਆ ਬਾਈ ਇਹਨਾਂ ਨੇ। ਪੁਲਿਸ ਵਾਲੇ ਨੇ ਅੱਗ ਲਗਾ ਦੋ ਸੌ ਕਿਲੋ ਹੈਰੋਇਨ ਫੂਕ ਕਰ ਗਈ ਵੀ। यो विश्व भर के ਵਿੱਚ ਮੈਂ ਨਸ਼ਾ यो दिवस मनाया गया, ਕੌਮਾਂਤਰੀ ਨਸ਼ਾ ਦਿਵਸ। ਇਸਕੇ ਮੈਂ ਅੰਮ੍ਰਿਤਸਰ ਪੁਲਿਸ ਨੇ ਕਮਿਸ਼ਨਰ ਜਿਹੜਾ D I G border range Rakesh Kaushal ਇਸ ਨੇ ਖੰਨੇ ਕੇ ਵਿੱਚੋਂ ਪੇਪਰ ਮਿਲ ਯੋ ਕਹਾ ਵੀ ਉੱਥਾ ਭਾਰੀ ਮਾਤਰਾ ਮਾ ਕਾ ਵੀ ਹੈਰੋਇਨ ਨੂੰ ਅੱਗ ਲਾਈ ਔਰ ਯੋ ਨਸ਼ੇ ਕੇ ਪਦਾਰਥ ਨੂੰ ਅਗਨੀ ਭੇਟ ਕਰਿਆ। ਮਤਲਬ ਇਹ ਕਹਿ ਲਓ ਵੀ ਵੱਖ ਵੱਖ ਇਲਾਕਿਆਂ ਤੇ ਉਹ ਫੜੀ ਵੀ ਜਿਹੜੀ ਅੱਗ ਇਸ ਨੂੰ ਅੱਗ ਲਗਾ ਕਰਤਿਆ ਖਤਮ। ਸਰਹੱਦੀ ਇਲਾਕਿਆਂ ਮਾ, ਮਤਲਬ ਇਹ ਕਹਿ ਲਓ ਵੀ ਇੱਥਾ ਅੰਮ੍ਰਿਤਸਰ, ਤਰਨ ਤਾਰਨ, ਬਟਾਲਾ, ਗੁਰਦਾਸਪੁਰ, ਇਹੋ ਇਲਾਕਿਆਂ ਮਾ ਦੋ ਸੌ ਕਿਲੋ ਹੈਰੋਇਨ ਚੱਕੀ ਇਹਨਾਂ ਨੇ, ਪੁਲਿਸ ਨੇ ਫੜੀ ਔਰ ਫਿਰ ਅੱਗ ਲਗਾ ਖਤਮ ਕਰਤੀ। ਭਗਵੰਤ ਮਾਨ ਕਹਿ ਰਹਾ ਕਿ ਪੰਜਾਬ ਮਾ ਨਸ਼ੇ ਖਤਮ ਕਰਨੇ ਮਨ ਇਹ ਕੰਮ ਵੀ ਕਰਕਾ ਦਿਖਾਣੇ, ਨਹੀਂ ਵੀ ਫਿਰ ਇਹਨਾਂ ਨੂੰ ਵੀ ਹਰਾ ਦੇਂਗੇ ਨਾ, ਇਸ ਕਰਕੇ ਇਹ ਚੱਕਰ ਪੈ ਰਿਹਾ ਸਾਰਾ। ਮੈਂ ਡੀਆਈਜੀ ਰਕੇਸ਼ ਕੌਸ਼ਲ ਕਹਿ ਰਿਹਾ ਕਾ ਪੁਲਿਸ ਕਮਿਸ਼ਨਰ ਹੈ ਜਿਹੜਾ ਅੰਮ੍ਰਿਤਸਰ ਰਣਜੀਤ ਰਣਜੀਤ ਸਿੰਘ ਢਿੱਲੋਂ ਨੇ ਕਹਾ ਵੀ ਪੁਲਿਸ ਕੇ ਵੱਖ ਵੱਖ ਜ਼ਿਲ੍ਹਿਆਂ ਮਾ ਇਹ ਬਰਾਮਦ ਕਰੀ ਤੂੰ ਉੱਥਾਂ ਅੱਗ ਲਗਾ ਫੂਕ ਦੀਗਾ ਮੈਂ ਨਾ ਫਿਰ ਇਹ ਸਾਰੀ ਚੜਾਤੀ ਗਾ, ਅਗਨੀ ਭੇਟ ਕਰਦੀ ਗਾ। ਔਰ ਯੋ ਕਾ ਇਸੀ ਕਰਕੇ ਇਹ ਸਾਰਾ ਕੁਝ ਚੱਲ ਰਿਹਾ। ਔਰ ਉਧਰ ਵੀ ਕੇਂਦਰ ਕੇ ਕਾ ਵੀ ਸੂਬੇ ਕੇ ਫੰਡ ਜਾਣਬੁੱਝ ਕੇ ਰੋਕੇਗਾ, ਇਸ ਮੁੱਦੇ ਨੂੰ ਕਹਾ ਵੀ ਜ਼ੋਰਦਾਰ ਢੰਗ ਨਾਲ ਚੱਕेंगे। ਮੀਤ ਹੇਅਰ ਕਹਿ ਰਿਹਾ, ਇਹ ਜਿਹੜਾ ਨਵਾਂ ਨਵਾਂ ਮੈਂਬਰ ਪਾਰਲੀਮੈਂਟ ਬਣਿਆ ਵੀ ਇਹ ਭਾਜਪਾ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਸੂਬੇ ਕੇ ਵਿੱਤੀ ਹੱਥਾਂ ਵਾ ਢਾਹ ਲਾ ਰਹੀ, ਕਹਾ ਮਨਸੂਬੇ ਸਹੀ ਨਹੀਂ ਗਾਏਂਗੇ। ਔਰ ਸੰਗਰੂਰ ਤੇ ਸੰਸਦ ਮੈਂਬਰ ਗੁਰਮੀਤ ਮੀਤ ਹੇਅਰ ਇਸ ਨੇ ਕਹਾ ਵੀ ਉਹ ਕਹ ਲਓ ਵੀ ਪੇਂਡੂ ਖੇਤਰਾਂ ਮਾ ਵਿਕਾਸ ਫੰਡ, ਮੰਡੀ ਵਿਕਾਸ ਫੰਡ ਸੱਤ ਹਜ਼ਾਰ ਕਰੋੜ ਔਰ ਕੌਮੀ ਸਿਹਤ ਮਿਸ਼ਨ, ਸਰਵ ਸਿੱਖਿਆ ਅਭਿਆਨ ਔਰ ਹੋਰ ਕੇਂਦਰੀ ਸਕੀਮਾਂ ਕਾ ਸੂਬੇ ਦੀਆਂ ਜਾਣ ਬੁੱਝ ਕੇ ਰੋਕਦੀਆਂ, ਪੈਸਾ ਨਹੀਂ ਦੇ ਰਹੇ, ਕਹਾ ਵੀ ਜਾਣ ਕਾ ਤੰਗ ਕਰ ਰਹੇ ਮਨ ਨੂੰ। ਕਹਾ ਕੋਈ ਬਾਤ ਨਹੀਂ, ਕੋਈ ਚੱਕਰ ਹੀ ਨਹੀਂ। ਕਹਾ ਵੀ ਆਪਾਂ ਕਾ ਲੋਕ ਸਭਾ ਦੇ ਸਪੀਕਰ ਕੀ ਚੋਣ ਨੂੰ ਲੇਗਾ ਸਵਾਲ ਜਦ ਪੁੱਛਿਆ, ਮੀਤ ਹੇਅਰ ਕਹਿ ਰਿਹਾ ਭਾਰਤੀ ਲੋਕਤੰਤਰ ਕੀ ਰਵਾਇਤ ਵੀ ਲੋਕ ਸਭਾ ਕੇ ਸਪੀਕਰ ਸੱਤਾਧਾਰੀ ਧਿਰ ਕਾ ਰਿਹਾ ਗਾ ਵੀ ਜਦ ਡਿਪਟੀ ਸਪੀਕਰ ਹਮੇਸ਼ਾ ਵਿਰੋਧੀ ਧਿਰ ਨਾਲ ਸੰਬੰਧਿਤ ਰਿਹਾ।
ਪਰ ਕਹਾ ਭਾਜਪਾ ਇਸ ਲੋਕਤੰਤਰੀ ਪੱਖੀ ਰਵਾਇਤ ਨੂੰ ਤੋੜ ਰਹੀ ਗਾ। ਉਹਨਾਂ ਨੇ ਕਹਾ ਵੀ ਇਹ ਵਿਰੋਧੀ ਕਦਮ ਕੇ ਖਿਲਾਫ ਡਟ ਕਾ ਕਾ ਭਾਵਨਾ ਗੈਰ ਇਹ ਵਿਰੋਧੀ ਧਿਰ ਕੇ ਸਪੀਕਰ ਕੀ ਚੋਣ ਕਰਵਾਏ ਜਾਣ ਦਾ ਫੈਸਲਾ ਲਿਆ। ਇਹ ਮਤਲਬ ਉਹਦਾ ਮੋਦੀ ਕਹਿ ਰਿਹਾ ਵੀ ਲਾਣੇ ਨਹੀਂ ਵੀ ਬੰਦੇ ਵੀ ਇਸ਼ਕਾਰਾ ਚੱਕਰ ਪੈ ਰਿਹਾ ਵੀ। ਔਰ ਮੀਤ ਕਹਿ ਰਿਹਾ ਮੈਂ ਉੱਥਾ ਜਾ ਕੇ ਨਾ ਇਹ ਸਾਰੀ ਗੱਲ ਕਰ ਕਾ ਪੈਸੇ ਲੈ ਕੇ ਆਵਾਂਗਾ ਉੱਥੇ। ਇਹ ਭਗਵੰਤ ਮਾਨ ਵੀ ਕਹਿ ਰਿਹਾ ਤੇਰਾਂ ਦੇ ਤੇਰਾਂ ਦੇ ਧਾਗਾ ਭੇਜ ਦਿਓ ਕਾ ਉੱਥਾ ਨਾ ਆ ਜਿਹੜਾ ਪੈਸਾ ਰੁਕਿਆ ਵਾ ਇਹ ਤਿੰਨੇ ਲੈਣਗੇ ਉਹਦਾ ਜਦ ਪੈਸਾ ਆਵੇਗਾ ਕਾ ਮੈਂ ਤੁਹਾਨੂੰ ਵੰਡੀ ਜਾਵਾਂਗਾ, ਨਜ਼ਾਰੇ ਲੁੱਟਿਓਗਾ, ਮੈਂ ਤਾਂ ਯੋ ਹੀ ਕਰ ਸਕਾਂ। ਬਾਕੀ ਫਿਰ ਕਿਆ ਕਰਾਂ, ਲੋਕਾਂ ਨੇ ਵੋਟਾਂ ਨਹੀਂ ਪਾਈਆਂ, ਇਸ ਤਰ੍ਹਾਂ ਚੱਕਰ ਪੈ ਗਏ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਜੋ ਅੱਜ ਦੀਆਂ ਬੜੀਆਂ ਖਬਰਾਂ, ਕੱਲ੍ਹ ਨੂੰ ਇਸੀ ਟਾਈਮ ਬਾਅਦ ਫੇਰ ਕਰਾਂ ਗੱਲ। ਸਾਰੇ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।